ਰਮਜੀਤ ਨੂੰ ਕਹੂੰਗਾ ਕਿ ਐਨ ਕਲਾਕੇ ਕੋਈ ਕਮੀਆਂ ਦਾ ਗਿਹੜਾ ਹੈ ਗਰੀਬਾਂ ਦੀ ਗੱਲ ਕਰਨੀ ਹੈ ਨਿਗਾਹਲੀ ਨਹੀਂ ਐ ਨਿਗਾਹਲੀ ਹੈ ਐਵੇਂ ਮਾਰੀਏ ਨਿਗਾਹਲੀ ਹੈ ਚਲ ਗਾਲਾ ਕੋਈ ਨਹੀਂ ਪਰ ਐਨ ਕਾ ਨਾ ਕਮੀਆਂ ਦਾ ਬੜਾ ਚਲਣਾ ਨਹੀਂ ਲਾਲ ਰਮਜੀਤ ਸਾਊ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਭਾਈ ਭਗਵੰਤ ਮਾਨ ਜੀ ਚੀਫ ਮਿਨਿਸਟਰ ਆਫ ਪੰਜਾਬ ਕੈਬਨਿਟ ਮਿੰਸਟਰ ਹਰਪਜਨ ਜੀ ਸੌਂਗ ਸਾਹਿਬ ਸੇਨਾ ਸਾਹਿਬ ਕ੍ਰਿਸ਼ਨ ਕੁਮਾਰ ਜੀ ਤੁਹਾਨੂੰ ਮਿਲਣ ਦਾ ਬਹੁਤ ਦਿਲ ਕਰਦਾ ਸੀ ਬਾਈ ਗॉड ਅੱਜ ਪਹਿਲੀ ਵਾਰ ਦਰਸ਼ਨ ਹੋਏ ਨੇ ਪਰ ਤੁਹਾਡੇ ਕੰਮਾਂ ਬਾਰੇ ਪਿਛਲੇ 8-10 ਸਾਲਾਂ ਤੋਂ ਜਾਣਦੇ ਆ ਕਿ ਬਹੁਤ ਹੀ ਇਮਾਨਦਾਰ ਔਰ ਮੈਂ ਕਈ ਜਨਤਕ ਸੁਣਿਆ ਹੈ ਤੁਹਾਡੇ ਬਾਰੇ ਕਿ ਦੁਬਾਰਾ ਇਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਹੋਰ ਵੀ ਵੱਧ ਸੁਧਾਰ ਹੋਵੇ। ਹੈਨਿਕ ਬਹੁਤ ਲੋਕਾਂ ਦੇ ਜਿੰਨੇ ਮੇਰੇ ਟੀਚਰ ਮਿੱਤਰ ਨੇ ਨਹੀਂ ਜਿਹੜੇ ਬੰਦੇ ਚਿੰਤਤ ਨੇ ਐਜੂਕੇਸ਼ਨ ਪ੍ਰਤੀ ਉਹ ਕਹਿੰਦੇ ਵੀ ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ। ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਤੁਹਾਨੂੰ ਬਹੁਤ-ਬਹੁਤ ਮੁਬਾਰਕਾ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ ਜਿਵੇਂ ਤੁਸੀਂ ਅਕਸਰ ਸਾਰੇ ਗੱਲਾਂ ਕਰਦੇ ਆ ਕਿ ਕੋਈ ਪੈਸਾ ਨਹੀਂ ਲੱਗਿਆ ਕੋਈ ਰਿਸ਼ਮਤ ਨਹੀਂ ਤੇ ਕੋਈ ਸਿਫਾਰਿਸ਼ ਨਹੀਂ ਕਿਉਂਕਿ ਜਦੋਂ ਕੋਈ ਵੀ ਬੰਦਾ ਸਰਕਾਰ ਦੇ ਨੇੜੇ ਹੁੰਦਾ ਜਾਂ ਕੋਈ ਦੋਸਤੀ ਮਿੱਤਰਤਾ ਹੁੰਦੀ ਹੈ ਸਭ ਨੂੰ ਪਤਾ ਹੁੰਦਾ ਮੇਰੇ ਕੋਲੇ ਵੀ ਹਜ਼ਾਰਾਂ ਫੋਨ ਆਉਂਦੇ ਆ ਵੀ ਆਪਣੇ ਮੁੰਡੇ ਨੇ ਪੇਪਰ ਦਿੱਤਾ ਮਾੜਾ ਜਾਂ ਫਿਰ ਦੇਖ ਲਓ ਹੈ ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਉਹ ਦੇਖਣ ਵਾਲਾ ਕੰਮ ਨਹੀਂ ਪਰ ਆਵਾ ਦੇਖਣਾ ਉਹਨੇ ਆਪ ਹੀ ਆਪ ਨਹੀਂ ਹੈ ਜੇ ਤੁਹਾਡੇ ਬੱਚੇ 'ਚ ਕਾਬਲੀਅਤ ਹੋਊਗੀ ਤਾਉ ਨੂੰ ਕਿਸੇ ਸਿਫਾਰਿਸ਼ ਦੀ ਜਾਂ ਕਿਸੇ ਪੈਸੇ ਦੀ ਲੋੜ ਨਹੀਂ ਪੈਣੀ ਜੇ ਕਾਬਲੀਅਤਤਾ ਆਪਣੇ ਆਪ ਸਰਕਾਰ ਨੂੰ ਬੁਲਾਉਗੀ ਅਗਰ ਜੇ ਕਾਬਲੀਅਤ ਹੀ ਨਹੀਂ ਉਹ ਚਾਹੇ ਪੈਸਾ ਦੇਵੇ ਚਾਹੇ ਸਿਫਾਰਿਸ਼ ਲਵਾਵੇ ਤਾਂ ਉਹ ਮਤਲਬ ਬੇਅਰਥੀ ਜਾਊਗੀ ਤੁਸੀਂ ਪੈਸਾ ਪੂਸਾ ਨਾ ਕਿਸੇ ਨੂੰ ਦੇ ਦਿਓ ਤੇ ਜਿੰਨਾ ਚਿਰ ਬੇਹੰਤ ਨਹੀਂ ਕਰਦਾ ਬੱਚਾ ਉਹਨਾਂ ਚਿਰ ਨੌਕਰੀ ਨਹੀਂ ਮਿਲਣੀ ਸੋ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਬਹੁਤ ਵਧਾਈ ਦਾ ਵਧਾਈ ਦੇ ਪਾਤਰ ਨੇ ਮਾਨ ਸਾਹਿਬ ਕਿ ਜਿੰਨੀਆਂ ਵੀ ਨਿਯੁਕਤੀਆਂ ਹੋਈਆਂ ਨੇ ਸਾਰੀਆਂ ਬਿਨਾਂ ਸਿਫਾਰਿਸ਼ ਤੋਂ ਦੇ ਬਿਨਾ ਪੈਸੇ ਤੋਂ ਵੈਸੇ ਵੀ ਸਾਡੇ ਵਰਗੇ ਨੂੰ ਵੀ ਕਹਿੰਦਾ ਵੀ ਦੇਖ ਲਈ ਜੇ ਕਿਤੇ ਆ ਹੋ ਗਿਆ ਵੀ ਸਭ ਤੋਂ ਪਹਿਲਾਂ ਮੈਂ ਦੋਸਤਾਂ ਨੂੰ ਅੰਦਰ ਕਰਦਾ ਹੁੰਨਾ ਸੋ ਬਹੁਤ ਵਧੀਆ ਗੱਲ ਹੈ ਕਿ ਇਮਾਨਦਾਰੀ ਨਾਲ ਕੰਮ ਕਰਿਓ ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਇਮਾਨਦਾਰੀ ਦਾ ਸਵਾਦ ਇੰਨਾ ਕੁ ਵੱਖਰਾ ਹੈ ਨਾ ਦੁਨੀਆ ਦੇ ਹਰ ਸਵਾਦ ਨਾਲੋਂ ਜਦੋਂ ਬੰਦਾ ਇਮਾਨਦਾਰ ਹੋਵੇ ਤਾਂ ਕਹਿੰਦੇ ਵੀ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ ਸਭ ਉਹ ਉਹ ਸਵਾਦ ਕਿਸੇ ਹੋਰ ਚੀਜ਼ ਦੇ ਵਿੱਚ ਆਉਂਦਾ ਹੀ ਨਹੀਂ ਜੇ ਅਸੀਂ ਇੱਥੇ ਤੱਕ ਜਿੰਨੇ ਜਿਵੇਂ ਵੀ ਪਹੁੰਚੇ ਆਪਣੀ ਇਮਾਨਦਾਰੀ ਨਾਲ ਪਹੁੰਚੇ ਆਂ ਔਰ ਉਹਦਾ ਸਕੂਨ ਹੀ ਵੱਖਰਾ ਹੈ ਨੀਂਦ ਵਧੀਆ ਆਉਂਦੀ ਹੈ ਤੇ ਕਿਸੇ ਦਾ ਕਿਸੇ ਦਾ ਫਿਕਰ ਨਹੀਂ ਹੁੰਦਾ ਕਿ ਫੁਲਾਣੇ ਬੰਦੇ ਨੂੰ ਨਾ ਪਤਾ ਲੱਗ ਜੇ ਮੈਂ ਆਹ ਠੱਗੀ ਮਾਰੀ ਐ ਆਹ ਰਿਸ਼ਵਤ ਲਈ ਐ ਜਾਂ ਕਿਸੇ ਗਲਤ ਬੰਦੇ ਦੀ ਸਿਫਾਰਿਸ਼ ਕੀਤੀ ਐ ਸੋ ਜਿਵੇਂ ਤੁਹਾਨੂੰ ਅੱਜ ਨਿਯੁਕਤੀ ਮਿਲੀ ਹੈ ਜੇ ਤੁਸੀਂ ਇਮਾਨਦਾਰੀ ਦੇ ਨਾਲ ਅੱਗੇ ਨਿਭਾਓਗੇ ਤਾਂ ਅਗਲੀਆਂ ਸਾਡੀਆਂ ਜਨਰੇਸ਼ਨਾਂ ਸੁਧਰਨਗੀਆਂ ਸਾਡੇ ਖੂਨ ਦੇ ਵਿੱਚ ਇਮਾਨਦਾਰੀ ਹੋਊਗੀ ਤਾਂ ਅੱਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਪਰਿਵਾਰਸ਼ ਦੇਵਾਂਗੇ ਔਰ ਵਧੀਆ ਉਹਨਾਂ ਨੂੰ ਜਿਹੜੇ ਕਹਿੰਦੇ ਐ ਸੰਸਕਾਰ ਦੇਵਾਂਗੇ ਉਹ ਤੁਹਾਡੇ ਆਉਣ ਵਾਲੀਆਂ ਜਨਰੇਸ਼ਨਾਂ ਦੇ ਵਿੱਚ ਦਿਸਣਗੇ ਤਾਂ ਕਿ ਤੁਹਾਨੂੰ ਯਾਦ ਕਰਨ ਤੁਹਾਡੇ ਬੱਚੇ ਯਾਦ ਕਰਨ ਕਿ ਸਾਡਾ ਦਾਦਾ ਐਦਾਂ ਸੀ ਸਾਡਾ ਪਿਓ ਐ ਸੀ ਅਸੀਂ ਉਹਨਾਂ ਦੀ ਲੀਨ ਨੂੰ ਅੱਗੇ ਤੋਰਿਆ ਚੰਗੇ ਕੰਮਾਂ ਲਈ ਹਮੇਸ਼ਾ ਲੋਕ ਸਰਾਹਨਾ ਕਰਦੇ ਨੇ ਮਾੜੇ ਕੰਮਾਂ ਲਈ ਤੁਹਾਨੂੰ ਪਤਾ ਹੀ ਥੂ-ਥੂ ਕਰਦੇ ਨੇ ਸੋ ਮੈਂ ਅਸੀਂ ਮਹਿਮਾਨ ਸਾਹਿਬ ਗਾਉਂਦੇ ਹੁੰਦੇ ਸੀ ਕਾਲਜ ਦੇ ਵਿੱਚ ਉਹੀ ਗਾਣਾ ਮਰਹੂਮ ਸ਼ਾਇਰ ਸੰਤਰਾ ਮੋਦასი ਕਮੀਆਂ ਦਾ ਬੇੜਾ ਹਾਂਜੀ ਮਾ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾਰਈ ਵੇ ਸੂਰ ਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰ ਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਟੇ ਸੰਗੀਆਂ ਨੂੰ ਜਿੱਥੇ ਵਾਰ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਘਰੇੜੇ ਤੂੰ ਮਗਦ ਰਹੀ ਵੇ ਸੂਰ ਜਾ ਕਮੀਆਂ ਦੇ ਵੇੜੇ ਤੋਂ ਮਗਦਾਰੇ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟਕਿਆਂ ਦੀ ਮੀਰੀ ਪੀਰੀ ਏ ਜਿੱਥੇ ਜਮਦਾ ਬੰਦਾ ਸਿਰੀ ਏ ਜਿੱਥੇ ਕਰਜੇ ਹੇਠ ਪੰਜੀਰੀ ਏ ਬਾਪੂ ਦੇ ਕਰਜੇ ਦੇ सूद ਪੁੱਤ ਜਮਦੇ ਜਿਹੜੇ ਤੂੰ ਮਗਦਾਰੇਵੇਂ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰੇਵੇਂ ਸੂਰਜਾ ਕਮੀਆਂ ਦੇ ਵੇੜੇ